ਪਰ ਮੁੰਡਾ ਬੜਾ ਤੇਜ਼, ਬੜਾ ਤਿੱਖਾ ਹੈ। ਚਾਰ ਜਾਫੀ ਕਹਿੰਦੇ ਗੋਗੜੀਆਂ ਦੀ ਟੀਮ ਦੇ, ਇੱਕ ਪਾਸੇ ਧਾਕੜ ਲੱਗਾ ਹੋਇਆ, ਦੂਸਰੇ ਪਾਸੇ ਕਾਸ਼ੀਪੁਰੀਆ ਸ਼ੈਲੀ ਲੱਗਾ ਹੋਇਆ। ਆਓ ਵਿਚਕਾਰ ਦੋ ਨਵੀਆਂ ਉਮਰਾਂ ਦੇ ਮੁੰਡੇ ਤਿਆਰ ਬਰ ਤਿਆਰ। ਅਮਰਤ ਨੇ ਕਹਿੰਦੇ ਦੋ ਤੇ ਟੱਚ ਮਾਰਿਆ, ਆਓ ਬਾਟਾ ਵੜਦਾ ਤੁਰਿਆ ਆਉਂਦਾ ਹੈ। ਤੇ ਵੀ ਕਰਦੇ ਗੱਲ ਇਸ ਗੱਭਰੂ ਦੀ।
ਲਓ ਗੁਲਾਬੂ ਖਾਨ ਦੀ ਕਬੱਡੀ ਪੈ ਰਹੀ ਹੈ। ਉਧਰ ਕਾਸ਼ੀਪੁਰੀਆ ਸ਼ੈਲੀ ਤਿਆਰ ਹੈ, ਤਿਆਰ ਹੈ ਧਾਕੜ ਗੋਗੜੀਆਂ ਵਾਲਾ। ਕਹਿੰਦੇ ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਜਾਫੀ ਬਣਿਆ ਸ਼ੀਲੂ ਹਰਿਆਣੇ ਦਾ। ਬੁਲਟ ਨੂੰ ਮਾਣ ਮਿਲਿਆ ਇਸ ਸਾਲ ਕਿ ਦੁਨੀਆ ਵਿੱਚ ਛਾ ਗਿਆ ਸ਼ੀਲੂ। ਆਵਾਜ਼ ਆਉਂਦੀ ਕੋਨੇ ਕੋਨੇ ਤੋਂ, ਆਹ ਵਿੱਚ ਧਾਵੀਆਂ ਦੇ ਖੌਫ ਉਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਆਹ ਵੀ ਗੱਭਰੂ ਉਸੇ ਇਲਾਕੇ ਦੀ ਹੈ। ਵੱਡੇ ਮੱਲ ਨੇ ਪਹਿਲਵਾਨਾਂ ਦੇ। ਗੁਰੂ ਨਾਨਕ ਖੇਡ ਸਟੇਡੀਅਮ, ਗੀਤੇ ਨੂੰ ਯਾਦ ਹੈ ਉਹ ਸਮਾਂ। ਆਓ ਸਾਹਮਣੇ ਆਲਮਗੀਰ ਦੀ ਧਰਤੀ ਦਾ ਜਸ਼ਨ ਕਬੱਡੀ ਪਾ ਰਿਹਾ ਹੈ। ਭਿੰਡੀ ਤਿਆਰ ਹੈ, ਜਗਤਾਰ ਤਿਆਰ ਹੈ। ਸਮੇਂ ਦੀਆਂ ਗੱਲਾਂ ਨੇ। ਕੋਟ ਕੋਟ ਦੀ ਟੀਮ, ਮੰਦਰ ਕਬੱਡੀਆਂ ਪਾਉਂਦਾ, ਭਿੰਦਾ ਕਬੱਡੀਆਂ ਪਾਉਂਦਾ, ਰੈਂਟਾ ਹਰਾਜਾਂ ਵਾਲਾ ਸਿਰਾ ਕਰਵਾਉਂਦਾ। ਉਧਰ ਕੌਰਾ ਥਾਣੇਦਾਰ ਤੇ ਹਰਾਜਾਂ ਵਾਲੇ ਜੀਤ ਦਾ ਨਾਮ ਵੀ ਚੋਟੀ ਦੇ ਮੱਲਾਂ ਵਿੱਚ ਆਉਂਦਾ ਹੈ। ਸਿਰਾ ਕਰਵਾਇਆ ਉਹਨਾਂ ਮੱਲਾਂ ਨੇ ਆਪਣੇ ਸਮੇਂ ਦੇ ਨਾਲ। ਇਧਰ ਕਹਿੰਦੇ ਨੌਜਵਾਨ ਗੱਭਰੂ ਸਾਹਮਣੇ ਅੰਮ੍ਰਿਤਪਾਲ ਤੂੰਬੜ ਭੰਨੀਆਂ ਕਬੱਡੀ ਪਾ ਰਿਹਾ ਤੇ ਸਗਰਾਜ ਗੱਲ ਕਰਦਾ ਹੋਇਆ।
ਅਮਰਤ ਨੇ ਕਬੱਡੀ ਪਾਈ ਆ ਤੇ ਧਾਕੜ ਕਹਿੰਦੇ ਆਉਂਦਿਆਂ ਸਾਰ ਹੀ ਟੁੱਟ ਕੇ ਮੂਹਰੇ ਹੋ ਗਿਆ ਦੋ ਖਿਡਾਰੀਆਂ ਦੇ ਦਰਮਿਆਨ। ਆਓ ਚੱਲਦਾ ਮੁਕਾਬਲਾ, ਰੱਖਿਆ ਧੌਣ ਤੇ ਹੱਥ। ਕਬੱਡੀ, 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 ਕਬੱਡੀ। ਇਹਨੂੰ ਧਾਕੜ ਆਂਹਦੇ ਆ। ਲਓ ਗੋਗੜੀਆਂ ਵਾਲਾ ਲਾ ਤਕੜਾ ਜੱਫਾ।
ਅੱਗੂ ਖਾਨ, ਕੋਈ ਸਿੰਘ ਆ, ਕੋਈ ਸਰਦਾਰ ਆ, ਕੋਈ ਸ਼ਰਮਾ ਤੇ ਕੋਈ ਖਾਨ ਆ ਮੇਰੇ ਮਿੱਤਰੋ। ਇਹ ਰੱਬ ਦੇ ਬਣਾਏ ਬੰਦੇ ਆ। ਮੰਦਰ ਮਸਜਿਦ ਗੁਰਦੁਆਰੇ ਇੱਕੋ ਜਿਹੇ ਸਮਝੀਂ ਸਾਰੇ, ਨਾ ਮਾੜਾ ਬੋਲੀਂ ਧਰਮਾਂ ਬਾਰੇ, ਸਭ ਨਾਲ ਹੱਸਦਾ ਖੇਡਦਾ ਰਹਿ। ਮੇਰੀ ਜਾਤ ਗੋਤ ਨਾ ਪੁੱਛੀਂ, ਬੰਦਾ ਬਣ ਕੇ ਮਿਲਦਾ ਰਹਿ। ਮੇਰੀ ਜਾਤ ਗੋਤ ਨਾ ਪੁੱਛੀਂ, ਬੰਦਾ ਬਣ ਕੇ ਮਿਲਦਾ ਰਹਿ। ਇਹ ਧਾਕੜ ਹੈ ਗੋਗੜੀਆਂ ਵਾਲਾ। ਇਧਰਲੇ ਬੰਨੇ ਭਲਵਾਨ ਦੀ ਕਬੱਡੀ ਪੈ ਰਹੀ ਹੈ। ਇਹਦਾ ਪਿਆਰ ਅੰਮ੍ਰਿਤ ਬਸਤੀਆਂ ਵਾਲੇ ਦੇ ਨਾਲ। ਕੋਈ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ ਕਿ ਚੁੰਝੀਆਂ ਨੇ ਮੱਝਾਂ ਯਾਰੋ ਕਾਲੀਆਂ ਤੇ ਬੋਰੀਆਂ, ਮਾਂ ਨੇ ਖਵਾਈਆਂ ਸਾਨੂੰ ਕੁੱਟ ਕੁੱਟ ਚੂਰੀਆਂ। ਜਦੋਂ ਕੱਢੀਦਾ ਗਰਾਊਂਡ ਦਾ ਗੇੜਾ ਤੇ ਲੋਕੀ ਖੜ ਖੜ ਬੋਲ ਦੇਖਦੇ, ਨਾ ਬੋਲਦਾ ਸਪੀਕਰਾਂ 'ਚ ਤੇਰਾ, ਇਹਦਾ ਸਪੀਕਰਾਂ 'ਚ ਨਾਂ ਬੋਲਦਾ। ਇਧਰ ਕਹਿੰਦੇ ਹੈਪੀ ਕੰਡਿਆਲ ਵਾਲਾ ਨਹੀਂ ਜੱਫਾ ਲਾ ਸਕਿਆ, ਸੀਤਾ ਕੰਡਿਆਲ ਵੀ ਟੌਪ ਖੇਡ ਗਿਆ। ਗੁਰਜੰਟ ਬਾਘੇ ਪੁਰਾਣੇ 'ਚ ਆਪ ਵਸਦਾ ਹੈ। ਅੱਜ ਕੱਲ੍ਹ ਇੰਗਲੈਂਡ ਰਹਿੰਦਾ ਸਾਡਾ ਵੀਰ, ਵੱਡੇ ਪੱਧਰ ਤੇ ਵੱਡਾ ਮਾਨ ਜਦੋਂ ਬਾਘੇ ਪੁਰਾਣੇ ਮੇਲਾ ਹੁੰਦਾ ਹੈ ਤੇ ਗੁਰਜੰਟ ਵੀ ਸਿਰਾ ਲਾਉਂਦਾ ਸਾਡਾ ਵੀਰ। ਕਾਸ਼ੀਪੁਰੀਆ ਤਿਆਰ ਹੈ, ਤਿਆਰ ਹੈ ਕਹਿੰਦੇ ਧਾਕੜ ਗੋਗੜੀਆਂ ਦਾ। ਇੱਧਰ ਕਬੱਡੀ ਅੰਮ੍ਰਿਤਪਾਲ ਦੀ ਪੈ ਰਹੀ ਹੈ। ਸਗਰਾਜ ਕਰ ਗੱਲ ਸੋਹਣਿਆ।
ਲਓ ਤੂੰਬੜ ਭੰਨਦਾ ਕਹਿੰਦੇ ਅਮਰਤ, ਦੂਸਰੇ ਪਾਸੇ ਕਾਸ਼ੀਪੁਰੀਆ ਯਤਨ ਕਰਦਾ ਹੈ, ਪਰ ਤੂੰਬੜ ਭੰਨਿਆ ਵੀ ਬੜਾ ਤਿੱਖਾ ਹੈ। ਆਓ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੇ ਮੈਚ ਲਈ ਫੱਕਰ ਝੰਡੇ ਵਾਲੇ ਗੱਭਰੂ ਪੁੱਜ ਗਏ ਆ ਤੇ ਉਹਨਾਂ ਦੀ ਵਿਰੋਧੀ ਟੀਮ ਨੂੰ ਅਸੀਂ ਬੇਨਤੀ ਕਰਦੇ ਹਾਂ, ਵੀਰ ਬਣ ਕੇ ਜਲਦੀ ਲਾ ਕੇ ਆ ਜਾਣ। ਸਿੱਧਵਾਂ ਦੀ ਟੀਮ ਦਾ ਇੰਤਜ਼ਾਰ ਹੈ। ਸਿੱਧਵਾਂ ਤੇ ਫੱਕਰ ਝੰਡਾ। ਲਓ ਜਲਾਣੀ ਦਾ ਗੱਭਰੂ, ਇਹ ਕਹਿੰਦੇ ਹਰਿਆਣਾ ਸਟੇਟ ਨੂੰ ਬਿਲੋਂਗ ਕਰਦਾ ਹੈ, ਜਿਹਦਾ ਜੀਲ ਹੈ, ਪਤਲਾ ਸ਼ਾਂਤਮਈ ਜੁੱਸਾ ਹੈ, ਪੈਰਾਂ ਤੇ ਬੋਲਿਆ ਹੋਇਆ ਧਾਵਾ, ਇਹ ਸਮਾਂ ਹੰਢਾਇਆ ਭੁੱਲਦਾ ਕਿੱਥੇ, ਚੇਤੇ ਰਹਿਣ ਆਵਾਜ਼ਾਂ, ਦਿਨ ਮਿਲਿਆਂ ਦੇ ਮੇਲੇ ਸੱਜਣਾ।
ਤੇ ਵਿਛੜ ਗਿਆਂ ਦੀਆਂ ਯਾਦਾਂ, ਦਿਨ ਮਿਲਿਆਂ ਦੇ ਮੇਲੇ ਸੱਜਣਾ, ਵਿਛੜ ਗਿਆਂ ਦੀਆਂ ਯਾਦਾਂ। ਇਹ ਸਮਾਂ ਹੱਸ ਖੇਡ ਕੇ ਲੰਘਾਉਣਾ ਚਾਹੀਦਾ। ਜੋ ਸਮਾਂ ਲੰਘ ਗਿਆ, ਉਹਨੇ ਮੁੜ ਕੇ ਨਹੀਂ ਆਉਣਾ, ਫਿਰ ਤੇ ਯਾਦਾਂ ਰਹਿ ਜਾਂਦੀਆਂ। ਸਿੱਧਵਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਉਹ ਲਾਗੇ ਆ ਜਾਣ। ਗੁਲਾਬੂ ਦੀ ਰੇਡ,
ਗੁਲਾਬੂ ਦੀ ਰੇਡ ਪੈ ਰਹੀ ਹੈ। ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਪੂਰੇ ਪੰਜਾਬ ਨੂੰ ਔਰ ਸਾਡੇ NRI ਵੀਰ ਜਿਹੜੇ ਵਸਦੇ ਨੇ ਵਿਦੇਸ਼ਾਂ ਦੇ ਵਿੱਚ, ਆਪਾਂ ਹੜ੍ਹ ਪੀੜਤ ਪਰਿਵਾਰਾਂ ਨਾਲ ਮਿਲਦੇ ਆ, ਡਟ ਕੇ ਖੜਨਾ ਹੈ। ਪਾਣੀ ਦੀ ਬਹੁਤ ਵੱਡੀ ਮਾਰ ਹੈ। ਆਓ ਰਲ ਮਿਲ ਕੇ ਆਪਾਂ ਉਹਨਾਂ ਦਾ ਵੀ ਸਾਥ ਦੇਣਾ। ਇਧਰ ਕਹਿੰਦੇ ਭੋਲਾ ਜਲਾਲੀਆ ਕਬੱਡੀ ਪਾ ਰਿਹਾ ਹੈ। ਚਾਰ ਨੇ, ਇਹ ਭਿੰਡੀ ਹੈ ਨੌਜਵਾਨ ਗੱਭਰੂ, ਲਾਓ ਜੱਫਾ ਸਿਰੇ ਦਾ, ਰਾਜੂ ਧੰਨ ਧੰਨ। ਆਓ ਪੰਜਾਬ ਤੇ ਹਰਿਆਣੇ ਦੀ ਟੱਕਰ ਦੋ ਖਿਡਾਰੀਆਂ ਦੇ ਦਰਮਿਆਨ, ਭਿੰਡੀ ਤੇ ਭੋਲਾ ਜਲਾਲੀ ਕਰਾ ਗਿਆ। ਬੱਲੇ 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 ਬੱਲੇ। ਆਓ ਲਓ ਰੀਸਾਂ ਨੰਬਰ।
ਜਾਫੀ ਆਉਂਦਾ ਇੱਕ ਵਾਰੀ ਧੰਨੇ ਵਾਲੇ ਭਿੰਡੀ ਨਹੀਂ, ਤਾੜੀਆਂ ਮਾਰੋ ਯਾਰ ਜ਼ੋਰਦਾਰ। ਐਨ ਕਹਿੰਦੇ ਬਹਿ ਜਾ ਬਹਿ ਜਾ ਕਰਾਦੀ ਹੈ। ਕੋਟ ਕੋਰੀਆ ਕਹਿੰਦੇ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਅਮਰਤ ਫੇਰ ਤਿਆਰ ਬਰ ਤਿਆਰ। ਉਧਰ ਚਾਰ ਜਾਫੀ ਉਡੀਕਦੇ ਆ, ਮਾਰਦੇ ਉਧਰ ਥਾਪੀਆਂ।
ਉਧਰ ਸਾਡਾ ਭਰਾ ਮਨੁੱਖ ਦਾ ਵੀ ਸੇਵਾ ਦਾ ਸੱਚਾ ਸੱਚਾ ਸੇਵਾਦਾਰ ਸਾਡਾ ਭਰਾ ਗੁਰਪ੍ਰੀਤ ਮਿੰਟੂ, ਉਹ ਵੀਰ ਨੇ ਵੀ ਅੱਜ ਦੇ ਕਬੱਡੀ ਕੱਪ ਤੇ ਪੁੱਜਣਾ ਸੀਗਾ, ਕੁਝ ਜ਼ਰੂਰੀ ਰੁਝੇਵਿਆਂ ਕਰਕੇ ਸਾਡਾ ਭਰਾ ਨਹੀਂ ਪੁੱਜ ਸਕਿਆ। 1 ਲੱਖ ਰੁਪਏ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਅੱਜ ਦੇ ਇਸ ਕਬੱਡੀ ਕੱਪ ਲਈ ਅਮਰਜੀਤ ਸਿੰਘ ਜੀ ਸਾਡੇ ਖੋਸਾ ਸਾਹਿਬ ਜਾਣਕਾਰੀ ਵਿੱਚ ਵਾਧਾ ਕਰਦੇ ਆ। ਉਹ ਵੀ ਰੱਬੀ ਰੂਹ ਆ ਸੁਖਰਾਜ, ਜਦੋਂ ਵੇਖੀਦਾ ਨਾ ਫਿਰ ਮਿੰਟੂ ਵੀ ਦੁਨੀਆ ਤੋਂ ਵੱਖਰੀ ਸੇਵਾ ਕਰ ਰਿਹਾ। ਆਓ ਕਬੱਡੀ ਪੈ ਰਹੀ ਆਲਮਗੀਰ ਦੇ ਜਸ਼ਨ ਦੀ ਤੇ ਕਰਦੇ ਦੁਬਾਰਾ ਗੱਲ।
ਲਓ ਕਹਿੰਦੇ ਜਸ਼ਨ ਆਲਮਗੀਰੀਆ ਭਲਵਾਨ, ਚੱਕੀ ਦੇ ਪੁਲ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਭਿਆਂ ਦਾ ਟੱਚ ਕਰਦੇ ਬਾਰਡਰ ਨੇ। ਲਓ ਭਾਰਾ ਭਰਗਮ ਸਰੀਰ, ਅੰਨ੍ਹੀ ਜਾਨ ਦਾ ਮਾਲਕ ਹੈ। ਆਓ ਕਹਿੰਦੇ ਨਿੱਕਰ ਪੱਟਾਂ ਤੋਂ ਥੋੜ੍ਹੀ ਉਤਾਂਹ ਕਰ ਲਈ ਹੈ ਇਹ ਚਾਰਾਂ ਜਾਫੀਆਂ ਤੇ ਧਾਵਾ ਬੋਲ ਦਿੱਤਾ ਹੈ। ਹੁਣ ਵੇਖ ਰਿਹਾ ਵੀ ਕਿਹੜਾ ਕੋਟ ਕੋਰੀਆ ਹੈ, ਭਿੰਡੀ ਟਰਾਈ ਕਰਦਾ ਹੈ ਜਾਂ ਜਗਤਾਰ ਤੇ ਜਾਂ ਫਿਰ ਮੁੰਡਾ ਕੜਿਆਲ ਪਿੰਡ ਵਾਲਾ ਹੈ। ਆਹ ਪੱਟੀ ਖੁੱਚ ਲੱਗਦਾ ਜ਼ੋਰ, ਕਬੱਡੀ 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 ਕਬੱਡੀ। ਕਹਿੰਦੇ ਆ ਵੀ ਜ਼ੋਰ ਬੇਸ਼ਰਮ ਹੁੰਦਾ ਹੈ, ਆਪਣੀ ਕਹਾਣੀ ਆਪ ਰਚ ਜਾਂਦਾ ਹੈ। ਆਹ ਨੰਬਰ ਕਹਿੰਦੇ ਜਸ਼ਨ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੇ ਮੈਚ ਦੀਆਂ ਟੀਮਾਂ ਵੀ ਬਣ ਕੇ ਲੇਟ ਨਾ ਹੋਇਓ।
ਜਲਦੀ ਨਾਲ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਜੱਸੂ ਵੀ ਆ ਗਿਆ ਬੋਈਆਂ ਵਾਲੀਆ, ਸਾਡਾ ਬਬਲਾ ਭਰਾ ਵੀ ਪੁੱਜ ਗਿਆ। ਸੁਖਦੇਵ ਬੋਈਆਂ ਵਾਲੇ ਦਾ ਕਹਿੰਦੇ ਪਿਆਰ ਹੈ ਲਖਵੀਰ ਬਾਈ ਧੰਨਾ ਸ਼ਹੀਦ ਹੋਰਾਂ ਦੇ ਨਾਲ। ਲੰਮਾ ਸਮਾਂ ਕਹਿੰਦੇ ਸੁਖਦੇਵ ਬੋਈਆਂ ਵਾਲਾ ਧੰਨਾ ਸ਼ਹੀਦ ਦੀ ਟੀਮ ਲਈ ਖੇਡਿਆ। ਸਾਰੇ ਪ੍ਰਬੰਧਕਾਂ ਨਾਲ ਮਿਲ ਕੇ ਕਹਿ ਰਿਹਾ ਵੀ ਆ ਜਾਓ, 10 ਸਤੰਬਰ ਨੂੰ ਆਲ ਓਪਨ ਦੀਆਂ ਅੱਠ ਟੀਮਾਂ ਦੇ ਭੇੜ ਬੂਈਆਂ ਵਾਲੇ ਪਿੰਡ ਦੇ ਵਿੱਚ ਵੇਖਣ ਨੂੰ ਮਿਲਣਗੇ। ਜਿੱਦਾਂ ਅੱਜ ਟੌਪ ਟੌਪ ਦੇ ਆਏ ਆ, ਇਸੇ ਤਰ੍ਹਾਂ ਬੂਈਆਂ ਵਾਲੇ ਪਿੰਡ ਦੇ ਵਿੱਚ ਵੀ ਖਿਡਾਰੀ ਟੌਪ ਟੌਪ ਦੇ ਪੁੱਜਣੇ ਆ। ਤਾਰ ਜਲਾਲੀ ਵਾਲਾ ਅਗਲੀ ਰੇਡ, ਸਾਹਮਣੇ ਭੋਲਾ ਸਾਊ ਜੀ ਸੁਭਾਅ ਦਾ ਚੋਬਰ। ਲੈ ਵੀ ਸੁਖਰਾਜ, ਕਰ ਸੋਹਣਿਆ ਗੱਲ, ਪੈਂਦੀ ਰੇਡ।
ਆ ਭੋਲਾ ਜਲਾਲੀ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਚੁਫੇਰਾ ਭਰਿਆ ਹੋਇਆ ਹੈ, ਠਾਠਾਂ ਮਾਰਦਾ ਇਕੱਠ ਹੈ। ਅੱਜ ਕਹਿੰਦੇ ਧੰਨਾ ਸ਼ਹੀਦ ਦਾ ਕਬੱਡੀ ਕੱਪ ਚੱਲ ਰਿਹਾ ਹੈ। 74 ਸਾਲ ਕਹਿਣ ਨੂੰ ਥੋੜ੍ਹੇ ਲੱਗਦੇ ਆ, ਸੁਣਨ ਨੂੰ ਥੋੜ੍ਹੇ ਲੱਗਦੇ ਆ, ਪਰ ਗੌਰ ਨਾਲ ਸੋਚਿਓ, ਦਿਮਾਗ ਲਗਾਇਓ ਵੀ ਕਿੰਨਾ ਸਮਾਂ ਹੋ ਗਿਆ ਇਹ ਕੱਪ ਲਗਾਤਾਰ ਚੱਲ ਰਿਹਾ ਹੈ। ਵਾਹਿਗੁਰੂ ਦੀ ਕਿਰਪਾ ਹੈ, ਮਹਾਂਪੁਰਸ਼ਾਂ ਦੀ ਕਿੰਨੀ ਵੱਡੀ ਮਿਹਰ ਹੈ ਵੀ ਦੁਨੀਆ ਇੰਤਜ਼ਾਰ ਕਰਦੀ ਹੈ ਵੀ ਯਾਰ ਧੰਨੇ ਦਾ ਕੱਪ ਕਦੋਂ ਆਊਗਾ, ਇਸ ਸਾਲ ਉੱਥੇ ਕਿਹੜੇ ਬੈਸਟ ਬਣਨਗੇ। ਟੀਮਾਂ ਦੇ ਵਿੱਚ ਵੀ ਕਰੇਜ਼ ਹੁੰਦਾ ਹੈ, ਖਿਡਾਰੀਆਂ ਨੂੰ ਵੀ ਹੁੰਦਾ ਹੈ ਵੀ ਇੱਥੋਂ ਸੀਜ਼ਨ ਦੀ ਲਗਭਗ ਸ਼ੁਰੂਆਤ ਹੁੰਦੀ ਹੈ। ਜਿਹੜੀ ਟੀਮ, ਜਿਹੜੇ ਖਿਡਾਰੀ ਇੱਥੇ ਵਧੀਆ ਖੇਡਣਗੇ, ਇਹ ਪੂਰਾ ਸੀਜ਼ਨ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਉਹਨਾਂ ਦੀ ਪੰਜਾਬ ਦੇ ਵੱਡੇ ਮੇਲਿਆਂ ਤੇ ਝੰਡੀ ਰਹਿੰਦੀ ਹੈ। ਇਸ ਸਾਲ ਦੇਖਾਂਗੇ ਵੀ ਕਿਹੜਾ ਗੋਲਡ ਮੈਡਲ ਦਾ ਜੇਤੂ ਬਣੇਗਾ। ਆਓ ਸਾਹਮਣੇ ਕਹਿੰਦੇ ਤੁੰਬੜ ਭੰਨਦੇ ਅਮਰਤ ਨੇ ਕਬੱਡੀ ਪਾ ਦਿੱਤੀ ਹੈ। ਚਾਰਾਂ ਦੇ ਵਿੱਚੋਂ ਕੌਣ? ਲੈ ਵੀ ਕਾਸ਼ੀਪੁਰੀਆ ਫੜ ਤਿਆਰੀ, ਦੱਸ ਦੁਨੀਆ ਨੂੰ ਵੀ ਮੈਂ ਕਿੰਨੀ ਦੂਰੋਂ ਆ। ਆਓ ਦੋ ਖਿਡਾਰੀਆਂ ਦੇ ਦਰਮਿਆਨ ਤੇ ਆਹ ਪੇਚਾ, ਕਬੱਡੀ, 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 ਕਬੱਡੀ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਓ ਲੱਗਦਾ ਜ਼ੋਰ, ਲੱਗਦਾ ਜ਼ੋਰ, ਹਰਜੀ ਪਾਸੇ ਕਬੱਡੀ, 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 ਕਬੱਡੀ। ਕਾਸ਼ੀਪੁਰੀਆ ਕਹਿੰਦੇ ਬੈਕ ਕਰ ਲੈਣ ਗੋਗੜੀਆਂ। ਅਗਲੇ ਮੈਚ ਦੀਆਂ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜੀ।